ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣਗੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਚ ਮੈਂਬਰ ਰਾਜ ਸਭਾ ਰਹੇ ਆਦਰਨੀय ਸ਼ਵੇਤ ਮਲਿਕ ਜੀ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਆਦਰਨੀय ਰਕੇਸ਼ ਰਠੌਰ ਜੀ, ਸਾਡੇ ਪੂਰਵ ਮੰਤਰੀ ਆਦਰਨੀय ਸੇਖੜੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਆਗੂ ਮਲਹੋਤਰਾ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਮੱਲੀ ਸਾਹਿਬ ਔਰ ਸਾਰੀ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਅੱਜ ਇਲੈਕਸ਼ਨ ਦੇ ਬਾਬਤ ਜੋ ਅੱਜ ਦਾ ਮਾਹੌਲ ਚੱਲ ਰਿਹਾ, ਅੱਜ ਜੋ ਪੰਜਾਬ 'ਚ ਹੋ ਰਿਹਾ, ਜਿਸ ਢੰਗ ਦੇ ਨਾਲ ਚੁਣਾਵ ਲੜੇ ਜਾ ਰਹੇ ਨੇ, ਇਹਨਾਂ ਸਾਰੇ ਟੌਪਿਕਾਂ ਤੇ ਗੱਲ ਕਰਨ ਦੇ ਲਈ ਆਦਰਨੀय ਸ਼ਵੇਤ ਮਲਿਕ ਜੀ ਤੁਹਾਡੇ ਨਾਲ ਗੱਲ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਰੂਬਰੂ ਹੋਣ।
ਯੋਗ ਪੱਤਰਕਾਰ ਬੰਧੂਓ, ਮਾਤਰ ਸ਼ਕਤੀ, ਮੈਂ ਤੁਹਾਡਾ ਹਾਰਦਿਕ ਧੰਨਵਾਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਤੇ ਇੱਥੇ ਸਾਡੇ 'ਚ ਆਏ ਹੋ ਵਿਚਾਰ ਕਰਨ। ਸੋ ਮੈਂ ਤੇ ਇੱਥੋਂ ਸ਼ੁਰੂ ਕਰਾਂਗਾ ਕਿ ਇਹ ਚੁਣਾਵ ਨਹੀਂ, ਇਹ ਇੱਕ ਸੱਚਾਈ ਔਰ ਬੁਰਾਈ ਦਾ ਸੰਘਰਸ਼ ਹੈ ਕਿ ਇੱਕ ਪਾਸੇ ਹੈ ਸਲੋਗਨ, "भारतीय जनता पार्टी के बढ़ते कदम, काम ज्यादा बातें कम", ਔਰ ਕਮ ਬੋਲਦਾ ਹੈ, ਕਿਉਂਕਿ ਸੁਭਾਗਸ਼ਾਲੀ ਹਾਂ ਅਸੀਂ ਕਿ ਸਾਡਾ ਜਿਹੜਾ ਸਵਰਨਿਮ ਖਜ਼ਾਨਾ ਹੈ, ਉਹ ਕਿਸੇ ਵੀ ਵਿਪਕਸ਼ੀ ਪਾਰਟੀ ਕੋਲ ਨਹੀਂ ਹੈ। ਸਾਡੇ ਜਿਹੜੇ ਸਵਰਨਿਮ ਖ- ਖਜ਼ਾਨੇ ਦੇ ਰਤਨ ਨੇ ਸਾਡੇ ਪ੍ਰਧਾਨ ਮੰਤਰੀ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨਰਿੰਦਰ ਮੋਦੀ ਜੀ। ਕਥਨੀ ਤੇ ਕਰਨੀ ਇੱਕ ਹੈ। ਦੋ ਹਜ਼ਾਰ ਚੌਦਾਂ 'ਚ ਇੱਕ ਵਾਰੀ ਪ੍ਰਧਾਨ ਮੰਤਰੀ ਬਣੇ, ਫਿਰ ਦੁਬਾਰਾ ਦੋ ਹਜ਼ਾਰ ਉੱਨੀ 'ਚ ਪ੍ਰਧਾਨ ਮੰਤਰੀ ਬਣੇ, ਤੀਸਰੀ ਵਾਰੀ ਹੈਟ੍ਰਿਕ ਲਾ ਕੇ ਦੋ ਹਜ਼ਾਰ ਚੌਦਾਂ 'ਚ ਪ੍ਰਧਾਨ ਮੰਤਰੀ ਬਣੇ। ਐਸੇ ਨੇਤਾ ਦੇ ਨੇਤਰਤਵ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸਾਡੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਔਰ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਜਿਹਦੇ ਵਿੱਚ ਕਿ ਸਭ ਤੋਂ ਵੱਧ ਸਾਂਸਦ, ਸਭ ਤੋਂ ਵੱਧ ਵਿਧਾਇਕ, ਸਭ ਤੋਂ ਵੱਧ ਮੇਅਰ, ਸਭ ਤੋਂ ਵੱਧ ਸਰਪੰਚ, ਸਭ ਤੋਂ ਵੱਧ ਪੰਚ, ਔਰ ਉਸ ਪਾਰਟੀ ਦੇ ਪ੍ਰਤੀਨਿਧੀ ਨੇ ਜੀਵਨ ਗੁਪਤਾ ਜੀ, ਸਵੱਛ ਜੀਵਨ, ਭਾਰਤੀ ਜਨਤਾ party, party with a difference, ਕਿ ਸਵੱਛ ਨੇਤਰਤਵ ਔਰ ਸਵੱਛ ਕਾਰਜਕਰਤਾ, ਔਰ ਉਹਦੇ ਵਿੱਚ ਜੀਵਨ ਗੁਪਤਾ ਜੀ ਕਾਰਜਕਰਤਾ, ਕੋਈ ਪਰਿਵਾਰਵਾਦ ਨਹੀਂ। ਚੌਂਤੀ ਸਾਲ ਤੋਂ ਜੀਵਨ ਗੁਪਤਾ ਜੀ ਸਾਡੇ ਪੱਛਮ ਵਿਧਾਨ ਸਭਾ ਉਪ ਚੁਣਾਵ ਤੋਂ ਪ੍ਰਤਿਆਸ਼ੀ ਜਿਹੜੇ ਨੇ, ਉਹ ਇੱਕ ਕਾਰਜਕਰਤਾ ਤੋਂ ਅੱਗੇ ਵਧੇ ਔਰ ਸਮਾਜ ਦੀ ਸੇਵਾ ਕਰਦੇ ਹੋਏ ਅੱਜ ਉਹ ਸਾਡੇ ਪ੍ਰਤਿਆਸ਼ੀ ਬਣੇ ਨੇ।
ਸੋ ਭਾਰਤੀ ਜਨਤਾ ਪਾਰਟੀ ਦਾ ਪਹਿਲੇ ਮੈਂ ਦੱਸਾਂਗਾ, ਮੈਂ ਤੇ ਵੈਸਟ ਸੀਟ ਤੋਂ ਸ਼ੁਰੂ ਹੋਊਂਗਾ, ਤੁਹਾਡੇ ਲੁਧਿਆਣੇ ਦੀ ਗੱਲ ਕਰਾਂਗਾ। ਜੇ ਮੈਂ ਬੋਲਣਾ ਸਿਰਫ ਸ਼ੁਰੂ ਕਰਾਂ ਦੇਸ਼ ਦੇ ਉੱਤੇ ਤੇ ਮੈਂ ਸਮਝਣਾ ਰਾਤ ਪੈ ਜਾਏਗੀ, ਇੰਨੀ ਉਪਲਬਧੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ। ਲੁਧਿਆਣੇ ਦਾ ਰੇਲਵੇ ਸਟੇਸ਼ਨ ਵਿਸ਼ਵ ਸਤਰੀय ਕੌਣ ਬਣਾ ਰਿਹਾ ਹੈ? ਭਾਰਤੀ ਜਨਤਾ ਪਾਰਟੀ, ਮੋਦੀ ਜੀ ਦੀ ਸਰਕਾਰ। ਲੁਧਿਆਣੇ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਏਅਰਪੋਰਟ ਬਣਨ ਜਾ ਰਿਹਾ ਹੈ, ਉਹ ਕੌਣ ਬਣਾ ਰਿਹਾ ਹੈ? ਏਅਰ ਟਰੈਵਲ ਦੀ ਸੁਵਿਧਾ ਕੌਣ ਦੇਣ ਜਾ ਰਹੇ? ਉਹ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਲੁਧਿਆਣੇ ਦੇ ਵਿੱਚ ਜਿਹੜਾ ਸੜਕਾਂ ਦਾ ਨਿਰਮਾਣ ਹੋਇਆ, ਐਲੀਵੇਟਿਡ ਰੋਡਸ ਬਣੀਆਂ, ਫਲਾਈਓਵਰਸ ਬਣੇ ਔਰ ਜਿੰਨਾ ਵਿਕਾਸ ਹੋਇਆ, ਉਹ ਸਮਾਰਟ ਸਿਟੀ ਪ੍ਰੋਜੈਕਟ ਉਹ ਵੀ ਕਿਹਨੇ ਕਰਵਾਇਆ? ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਔਰ ਉਸ ਤੋਂ ਬਾਅਦ ਅੱਜ ਸਾਨੂੰ ਗੌਰਵ ਹੀ ਹੈ ਕਿ ਪੰਜਾਬ ਵਿੱਚ ਪਹਿਲੀ ਵਾਰੀ ਮੋਦੀ ਜੀ ਦੀ ਸਰਕਾਰ ਨੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦਿੱਤਾ, ਆਈ I am. ਸੱਤਰ ਸਾਲ ਤੱਕ ਇਹ ਨਹੀਂ ਸੀ ਮਿਲੀਆਂ ਉਪਲਬਧੀਆਂ। ਮੈਂ ਯਾਦ ਕਰਾਵਾਂਗਾ ਕਾਂਗਰਸ ਔਰ ਵਿਪਕਸ਼ੀ ਪਾਰਟੀਆਂ ਦਾ ਕੁਸ਼ਾਸਨ। ਪਹਿਲਾ ਆਈਆਈਟੀ ਕਿਹਨੇ ਦਿੱਤਾ? Indian Institute of Technology, Modi ji ਦੀ ਸਰਕਾਰ ਨੇ। ਪਹਿਲਾ ਏਮਸ ਕਿਹਨੇ ਦਿੱਤਾ ਬਠਿੰਡਾ ਦਾ, All India Institute of Management, Modi ji ਦੀ ਸਰਕਾਰ ਨੇ। ਪਹਿਲੀ ਸੈਂਟਰਲ ਯੂਨੀਵਰਸਿਟੀ ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਫਿਰੋਜ਼ਪੁਰ ਵਿੱਚ ਪਹਿਲਾ ਜਿਹੜਾ ਸੈਟੇਲਾਈਟ ਹਸਪੀਟਲ ਹੈ ਪੀਜੀਆਈ ਦਾ, Post Graduate Graduate Institute of Medical Sciences, ਉਹ ਕਿਹਨੇ ਦਿੱਤਾ? ਮੋਦੀ ਜੀ ਦੀ ਸਰਕਾਰ ਨੇ। ਔਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਜੋ ਅੱਜ ਯੋਜਨਾਵਾਂ ਚੱਲ ਰਹੀਆਂ, ਆਯੁਸ਼ਮਾਨ ਲੈ ਲਓ ਚਾਹੇ, ਜਿਹੜੀ ਕਿ ਸਭ ਤੋਂ ਵੱਡੀ ਮੁਫਤ ਸਿਹਤ ਬੀਮਾ ਯੋਜਨਾ ਹੈ ਮੋਦੀ ਜੀ ਦੀ, ਮੁਫਤ ਅਨਾਜ ਦੀ ਅੱਸੀ ਕਰੋੜ ਦੇਸ਼ ਵਾਸੀਆਂ ਦੀ ਯੋਜਨਾ ਮੋਦੀ ਜੀ ਦੀ। ਤੁਹਾਡੇ ਇਸ ਸ਼ਹਿਰ ਦੀ ਕੇਵਲ ਇੰਡਸਟਰੀ ਦੀ, ਵਪਾਰ ਦੀ ਕਿਸੇ ਨੇ ਫਿਕਰ ਕੀਤੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਈਕਰੋ ਸਮਾਲ ਜਿਹੜੀ M S M E and large M S M E industry ਹੈ, ਉਹਨੇ ਹੀ ਸਿਰਫ ਬੈਨੀਫਿਟ ਦਿੱਤੇ ਨੇ, ਸਬਸਿਡੀਜ਼ ਦਿੱਤੀਆਂ। ਸੋ ਉਹ ਵੀ ਕ੍ਰੈਡਿਟ ਜਾਂਦਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੂੰ। ਇਸੇ ਤਰ੍ਹਾਂ ਜਿਹੜੀ ਜੀਐਸਟੀ ਦੀ ਸੁਵਿਧਾ ਮਿਲੀ ਵਪਾਰ ਪ੍ਰਫੁੱਲਤ ਕਰਨ ਦੇ ਲਈ, ਵਨ ਨੇਸ਼ਨ ਵਨ ਟੈਕਸ, ਕੋਈ ਬੈਰੀਅਰ ਨਹੀਂ, ਕੋਈ ਭ੍ਰਸ਼ਟਾਚਾਰ ਨਹੀਂ, ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਸੋ ਉਸ ਲਿਹਾਜ਼ ਦੇ ਨਾਲ ਸਰਵ ਸੁਵਿਧਾ ਸੰਪੰਨ ਜੀਵਨ, ਵਿਕਸਿਤ ਭਾਰਤ, ਵਿਕਸਿਤ ਪੰਜਾਬ ਔਰ ਵਿਕਸਿਤ ਲੁਧਿਆਣੇ ਦਾ ਸੁਪਨਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਔਰ ਆਤਮ ਨਿਰਭਰ ਭਾਰਤ, ਆਤਮ ਨਿਰਭਰ ਪੰਜਾਬ, ਆਤਮ ਨਿਰਭਰ ਲੁਧਿਆਣੇ ਦਾ ਨਾਰਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਮੋਦੀ ਜੀ ਨੇ। ਸੋ ਉਸ ਲਿਹਾਜ਼ ਦੇ ਨਾਲ ਜੀਵਨ ਗੁਪਤਾ ਜੀ ਸਾਡੇ ਪ੍ਰਤਿਆਸ਼ੀ ਨੇ। ਹੁਣ ਆ ਗਈ ਆਮ ਆਦਮੀ ਪਾਰਟੀ ਔਰ ਕਾਂਗਰਸ, ਤੇ ਮੈਨੂੰ ਯਾਦ ਆ ਗਿਆ ਕਿ ਦੋਨੋਂ ਪਾਰਟੀਆਂ ਲਈ "हर शाख पे उल्लू बैठा है, अंजामे गुलिस्तां क्या होगा।"
ਪੰਜਾਬ ਨੂੰ ਲੁੱਟਿਆ ਵੀ, ਪੰਜਾਬ ਨੂੰ ਕੁੱਟਿਆ ਵੀ ਉਹ ਆਮ ਆਦਮੀ ਪਾਰਟੀ ਨੇ ਵੀ ਔਰ ਕਾਂਗਰਸ ਨੇ ਵੀ। ਅੱਜ ਪੰਜਾਬ ਦੇ ਲੋਕਾਂ ਦਾ ਲੱਕ ਤੋੜਤਾ ਹੈ ਭਗਵੰਤ ਮਾਨ ਜੀ ਦੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ, ਗੁੰਮਰਾਹ ਪਾਰਟੀ ਸਰਕਾਰ ਨੇ। ਇਹਨਾਂ ਦਾ ਰਾਸ਼ਟਰੀ ਨੇਤਾ ਹੀ ਗੁੰਮਰਾਹ ਕਰਨ ਵਾਲਾ ਕੇਜਰੀਵਾਲ ਅੰਨਾ ਹਜ਼ਾਰੇ ਜੀ ਦੇ ਅੰਦੋਲਨ ਚੋਂ ਨਿਕਲਿਆ, ਝੂਠ ਬੋਲ ਕੇ ਸਰਕਾਰ ਬਣਾ ਲਈ ਦਿੱਲੀ ਦੇ ਵਿੱਚ। ਔਰ ਸਭ ਤੋਂ ਵਾਅਦਾ ਖਿਲਾਫੀ ਜੇ ਕਿਸੇ ਨੇ ਦੁਨੀਆ ਦਾ ਸਭ ਤੋਂ ਝੂਠਾ ਇਨਸਾਨ ਹੈ ਤੇ ਉਹ ਅਰਵਿੰਦ ਕੇਜਰੀਵਾਲ, ਰਾਸ਼ਟਰੀ ਅਧਿਅਕਸ਼ ਆਮ ਆਦਮੀ ਪਾਰਟੀ, ਜਿਹਦੇ ਕੈਂਡੀਡੇਟ ਬਾਰੇ ਵੀ ਮੈਂ ਗੱਲ ਕਰਾਂਗਾ। ਸੋ ਉਹ ਕੇਜਰੀਵਾਲ ਜਿਹਨੇ ਕਿਹਾ ਸੀਗਾ ਕਿ ਮੈਂ ਸਿਰਫ ਦੋ ਕਮਰਿਆਂ ਦੇ ਮਕਾਨ ਵਿੱਚ ਰਵਾਂਗਾ, ਸ਼ੀਸ਼ ਮਹਿਲ ਬਣਾ ਲਿਆ, ਵੈਗਨ ਆਰ ਕਾਰ ਲੈ ਲਈ, ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਇਸ ਵੇਲੇ ਸਭ ਤੋਂ ਮਹਿੰਗੀਆਂ ਕਾਰਾਂ 'ਚ ਪਹੁੰਚ ਗਏ। ਔਰ ਜਿਹੜਾ ਇੱਕ ਸਾਂਸਦ ਦਾ ਬੰਗਲਾ ਹੈ, ਕਿਉਂਕਿ ਬੰਗਲੇ ਦੇ ਬਿਨਾਂ ਤਾਂ ਉਹਨੂੰ ਖਾਸ ਆਦਮੀ ਰਹਿ ਹੀ ਨਹੀਂ ਸਕਦੇ ਅਰਵਿੰਦ ਕੇਜਰੀਵਾਲ। ਮਿੱਤਲ ਜੀ ਜਿਹੜੇ ਅਸ਼ੋਕ ਮਿੱਤਲ ਸਾਂਸਦ ਨੇ, ਉਹ ਬੰਗਲਾ ਤੇ ਆਪਣੇ ਲਈ ਬਣਾਉਂਦੇ ਰਹੇ ਸਾਂਸਦ, ਗ੍ਰਹਿ ਪ੍ਰਵੇਸ਼ ਅਰਵਿੰਦਰ ਅਰਵਿੰਦ ਕੇਜਰੀਵਾਲ ਕਰ ਗਏ। ਔਰ ਜਿਹੜਾ ਹਰਭਜਨ ਸਿੰਘ ਐਮਪੀ ਦਾ ਬੰਗਲਾ ਹੈ, ਉੱਥੇ ਮਨੀਸ਼ ਸਿਸੋਦੀਆ ਖਾਸ ਆਦਮੀ ਗ੍ਰਹਿ ਪ੍ਰਵੇਸ਼ ਕਰ ਗਏ। ਅੱਜ ਉਹਨਾਂ ਦਾ ਕੈਂਡੀਡੇਟ ਕੌਣ ਹੈ? ਸੰਜੀਵ ਅਰੋੜਾ। ਮੈਂ ਤਾਂ ਸਮਝਦਾ ਸੀ ਭਗਵੰਤ ਮਾਨ ਜੀ ਕਮੇਡੀਅਨ ਨੇ, ਚਲੋ ਕਾਮੇਡੀ ਕਰਨ, ਉਹ ਤਾਂ ਪ੍ਰੋਫੈਸ਼ਨ ਸੀ। ਇਹ ਸੰਜੀਵ ਅਰੋੜਾ ਜੀ ਇੰਡਸਟਰੀਲਿਸਟ ਤੋਂ ਕਮੇਡੀਅਨ ਕਦੋਂ ਤੋਂ ਬਣ ਗਏ? ਮੈਂ ਬੋਰਡ ਪੜ੍ਹਿਆ, ਆਨੇ ਵਾਲੇ ਡੇਢ ਵਰਸ਼ ਵਿਕਾਸ ਕਰੂੰਗਾ। ਛੇ ਮਹੀਨੇ ਦੇ ਹੈਗੇ ਨੇ ਕੋਡ ਆਫ ਕੰਡਕਟ, ਇੱਕ ਵਰਸ਼ ਰਹਿ ਗਿਆ। ਮੈਨੂੰ ਇਹ ਦੱਸੋ ਸੰਜੀਵ ਅਰੋੜਾ ਜੀ ਕਿ ਤੁਸੀਂ ਜੀ ਦੀ ਸੁਨਾਮੀ ਤੋਂ ਬਚਾਓ ਪਾਕਿਸਤਾਨ ਚਲਾ ਗਿਆ, ਕਿ ਪਾਕਿਸਤਾਨ ਸਾਡਾ ਚੁਣਾਵ ਵਿੱਚ ਸਮਰਥਨ ਕਰੇ, ਮੋਦੀ ਜੀ ਦੀ ਚੁਣਾਵ ਦੇ ਵਿੱਚ ਮੋਦੀ ਜੀ ਦੇ ਖਿਲਾਫ ਪਾਕਿਸਤਾਨ ਤੋਂ ਸਮਰਥਨ ਲੈਣ ਮਨੀ ਸ਼ੰਕਰ ਅਈਅਰ ਚਲਾ ਗਿਆ। ਸੋ ਮੈਂ ਹੀ ਤੁਹਾਡੇ ਅੱਗੇ ਦੱਸਾਂਗਾ ਕਿ ਕੋਈ ਮੁਕਾਬਲਾ ਹੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਸਵਰਨਿਮ ਇਤਿਹਾਸ, ਸਵਰਨਿਮ ਭਵਿੱਖ, ਕਿ ਦੋ ਦੋ ਹਜ਼ਾਰ ਸੰਤਾਲੀ 'ਚ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ। ਅੱਜ ਦਸਵੇਂ ਸਥਾਨ ਤੋਂ ਇਕਨੋਮੀ ਪਹਿਲੇ ਪੰਜਵੇਂ ਸਥਾਨ ਤੇ ਆਈ, ਅੱਜ ਚੌਥੇ ਸਥਾਨ ਤੇ ਜਾਪਾਨ ਨੂੰ ਪਛਾੜ ਦਿੱਤਾ, ਅਸੀਂ ਚੌਥੇ ਸਥਾਨ ਤੇ ਆ ਗਏ ਆ ਔਰ ਤੀਸਰੇ ਸਥਾਨ ਤੇ ਵੀ ਆ ਜਾ ਆ ਜਾਵਾਂਗੇ। ਵਿਸ਼ਵ ਸ਼ਕਤੀ ਬਣ ਰਿਹਾ ਹੈ, ਵਿਸ਼ਵ ਗੁਰੂ ਬਣ ਰਿਹਾ ਹੈ। ਅੱਜ ਜਿਹੜਾ ਤਕਸ਼ਲਾ, ਨਾਲੰਦਾ ਜਿਹੜੇ ਯੂਨੀਵਰਸਿਟੀਜ਼ ਨੇ, ਉਹ ਦੁਬਾਰਾ ਬਣਾਈਆਂ ਜਾ ਰਹੀਆਂ ਨੇ। ਸੋ ਇੱਕ ਪਾਸੇ ਤੇ ਉਹ ਪਾਰਟੀ ਹੈ ਸਾਡੀ ਭਾਰਤੀ ਜਨਤਾ ਪਾਰਟੀ, ਕਮਲ ਦਾ ਫੁੱਲ, ਔਰ ਇੱਕ ਪਾਸੇ ਇਹ ਪੰਜੇ ਵਾਲੀ ਜਿਹਨੇ ਖੂਨੀ ਪੰਜਾ, ਇਹ ਕਾਂਗਰਸ ਦਾ ਜਿਹੜਾ ਖੂਨ ਚੂਸਿਆ ਜਿਨ੍ਹਾਂ ਨੇ, ਔਰ ਇੱਕ ਪਾਸੇ ਗੁੰਮਰਾਹ ਝੂਠੀ, ਇਹ ਮੈਂ ਤਾਂ ਕਹਾਂਗਾ ਅਨਾਰਕਿਸਟ, ਇਹ ਆਮ ਆਦਮੀ ਪਾਰਟੀ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਗ੍ਰਾਫ ਚੱਲ ਰਿਹਾ ਕਿ ਨਿਰੰਤਰ ਇਹ ਦੋਨੋਂ ਪਾਰਟੀਆਂ ਦਾ ਗ੍ਰਾਫ ਡਿੱਗ ਰਿਹਾ। ਭਾਰਤੀ ਜਨਤਾ ਪਾਰਟੀ ਦਾ ਇਹ ਚੁਣਾਵ ਨੈਰੇਟਿਵ ਬਣੇਗਾ। ਜੀਵਨ ਗੁਪਤਾ ਜੀ ਭਾਰੀ ਬਹੁਮਤ ਦੇ ਨਾਲ ਭਾਜਪਾ ਦੇ ਕਮਲ ਦੇ ਨਿਸ਼ਾਨ ਦੇ ਉੱਤੇ ਚੁਣਾਵ ਜਿੱਤਣਗੇ ਔਰ ਅਲਵਿਦਾ ਹੋਏਗੀ ਪੰਜਾਬ ਚੋਂ ਕਾਂਗਰਸ, ਅਲਵਿਦਾ ਹੋਏਗੀ ਪੰਜਾਬ ਚੋਂ ਆਮ ਆਦਮੀ ਪਾਰਟੀ, ਔਰ ਦੋ ਹਜ਼ਾਰ ਸਤਾਈ ਲਈ ਨੈਰੇਟਿਵ ਹੋਏਗਾ ਕਿ ਦੋ ਹਜ਼ਾਰ ਸਤਾਈ 'ਚ ਜੋ ਲੋਕਾਂ ਦੀ ਅੱਜ ਭਾਵਨਾ ਹੈ ਕਿ ਡਬਲ ਇੰਜਨ ਦੀ ਸਰਕਾਰ, ਭਾਜਪਾ ਦਾ ਮੁੱਖ ਮੰਤਰੀ ਪੰਜਾਬ ਵਿੱਚ ਔਰ ਭਾਜਪਾ ਦੀ ਸਰਕਾਰ, ਡਬਲ ਇੰਜਨ ਦੀ ਸਰਕਾਰ, ਔਰ ਫੇਰ ਇੱਕ ਵਾਰੀ ਹੋਏਗਾ ਮੇਰਾ ਹੱਸਦਾ ਵਸਦਾ ਨੱਚਦਾ ਪੰਜਾਬ। ਸਾਰੀ ਦੁਨੀਆ ਦੇਖ ਰਹੀ ਹੈ, ਦੁਨੀਆ ਕਹਿ ਰਹੀ ਹੈ। ਔਰ ਨਾਲ ਐਤਕੀ ਹਰ ਵਾਰੀ ਐਵੀਡੈਂਸ ਮੰਗਦੇ ਸੀ ਸੈਨਾ ਤੋਂ, ਐਤਕੀ ਤੇ ਐਵੀਡੈਂਸ ਵੀ ਦੇ ਦਿੱਤੇ। ਔਰ ਰਾਹੁਲ ਗਾਂਧੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਕਹਿੰਦਾ ਹੈ ਸਰੈਂਡਰ ਕਰਤਾ ਸੈਨਾ ਨੇ, ਸੈਨਾ ਦਾ ਅਪਮਾਨ ਕਰ ਰਿਹਾ ਰਾਹੁਲ ਗਾਂਧੀ। ਮੈਨੂੰ ਬੜਾ ਦੁੱਖ ਹੋਇਆ ਕਿ ਇੱਕ ਅਟਲ ਬਿਹਾਰੀ ਵਾਜਪਾਈ ਜੀ ਸੀ ਕਿ ਉਸ ਵੇਲੇ ਕਾਂਗਰਸ ਦੀ ਸਰਕਾਰ ਨੇ ਅਟਲ ਜੀ ਨੂੰ ਭੇਜਿਆ ਸੀਗਾ। ਦੇਸ਼ ਦਾ ਦੇਸ਼ ਲਈ ਸਭ ਨੂੰ ਇੱਕ ਹੋਣਾ ਚਾਹੀਦਾ। ਅੱਜ ਪ੍ਰਧਾਨ ਮੰਤਰੀ ਜੀ ਨੇ ਸ਼ਸ਼ੀ ਥਰੂਰ ਜੀ ਨੂੰ ਭੇਜਿਆ, ਪਰ ਇਹ ਰਾਹੁਲ ਗਾਂਧੀ ਜਿਹੜਾ ਹੈ ਔਰ ਇਹਦੇ ਸਾਥੀ ਜਿਹੜੇ ਨੇ ਉਹ ਸਾਰੇ, ਦਿਗਵਿਜੇ ਸਿੰਘ ਲੈ ਲਓ, ਮਨੀਸ਼ੰਕਰ ਅਈਅਰ ਲੈ ਲਓ, ਝੜੀ ਲੱਗੀ ਹੋਈ ਹੈ, ਕਪਿਲ ਸਿੱਬਲ ਲੈ ਲਓ, ਜਿੰਨੇ ਆਤੰਕਵਾਦੀ ਉਹਨਾਂ ਦੇ ਕੇਸ ਕਪਿਲ ਸਿੱਬਲ ਹੀ ਲੜਦਾ ਹੈ। ਤੇ ਉਸ ਲਿਹਾਜ਼ ਨਾਲ ਇਹਨਾਂ ਲੋਕਾਂ ਨੇ, ਇਹ ਜਿਹੜੀ ਆਤੰਕਵਾਦੀਆਂ ਦੀ ਸਮਰਥਕ ਹੈ ਦੋਨੋਂ ਪਾਰਟੀਆਂ ਨੇ, ਇਹਨਾਂ ਨੇ ਅੱਜ ਉਹਨਾਂ ਦੀ ਪਾਰਲੀਮੈਂਟ, ਇਹ ਭ੍ਰਸ਼ਟਾਚਾਰੀ ਗੁੰਮਰਾਹ ਪਾਰਟੀ ਆਮ ਆਦਮੀ ਪਾਰਟੀ ਨੇ ਉਹ ਖਤਮ ਕਰਤਾ ਜੋ ਮੋਦੀ ਜੀ ਨੇ ਪ੍ਰੋਜੈਕਟ ਦਿੱਤਾ ਸੀਗਾ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਜਿੱਥੇ ਬਿਜਲੀ ਦੇ ਰੇਟ ਘਟਾਉਣ ਦਾ ਵਾਅਦਾ ਕੀਤਾ ਸੀ, ਕਈ ਵਾਰੀ ਬਿਜਲੀ ਦੇ ਰੇਟ ਵੱਧ ਗਏ। ਹਾਲਾਂਕਿ ਤਿੰਨ ਰੁਪਏ ਪਰ ਯੂਨਿਟ ਸਬਸਿਡੀ ਮਿਲਦੀ ਸੀ ਬਿਜਲੀ ਤੇ, ਉਹ ਇਹਨਾਂ ਨੇ ਵਾਪਸ ਲੈ ਲਈ ਸਬਸਿਡੀ। ਔਰ ਅੱਜ ਚੁਣਾਵ ਦੇ ਵਿੱਚ ਅਸੀਂ ਦੇਖ ਲਿਆ ਤੇ ਰਹਿ ਗਏ ਕਿ ਇੱਥੇ ਜਿੰਨੇ ਪਾਵਰ ਕੱਟ ਹੈ, ਤੁਸੀਂ ਬਿਜਲੀ ਵੀ ਮਹਿੰਗੀ ਕਰਤੀ ਤੇ ਬਿਜਲੀ ਦੇ ਹੀ ਨਹੀਂ ਰਹੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਅਠਤਾਲੀ ਡਿਗਰੀ ਇਸ ਵੇਲੇ ਟੈਂਪਰੇਚਰ ਹੋਇਆ ਹੈ ਔਰ ਪੰਜਾਬ ਜਿਹੜਾ ਹੈ ਉਹ ਇਸ ਵੇਲੇ ਗਰਮੀ ਦੀ ਮਾਰ ਝੇਲ ਰਿਹਾ। ਇਹਨਾਂ ਨੇ ਬਿਜਲੀ, ਇਹਨਾਂ ਦੇ ਪਾਵਰ ਕੱਟ ਜਿਹੜੇ ਨੇ ਉਹ ਚੱਲ ਰਹੇ ਨੇ। ਅੱਜ ਮੈਂ ਯਾਦ ਕਰਾਵਾਂਗਾ ਆਮ ਆਦਮੀ ਪਾਰਟੀ ਨੂੰ ਕਿ ਇਹਨਾਂ ਨੇ ਕਿਹਾ ਸੀ ਫ੍ਰੀ ਵਾਈਫਾਈ, ਕਿਸੇ ਨੂੰ ਨਹੀਂ ਮਿਲਿਆ ਫ੍ਰੀ ਵਾਈਫਾਈ। ਇਹਨਾਂ ਨੇ ਕਿਹਾ ਸੀ ਪੰਜ ਰੁਪਏ 'ਚ ਭੋਜਨ ਦਿਆਂਗੇ ਹਰ ਇੱਕ ਨੂੰ, ਰਸੋਈ ਖੋਲਾਂਗੇ, ਕੋਈ ਰਸੋਈ ਪੰਜ ਰੁਪਏ ਵਾਲੀ ਨਹੀਂ ਖੁੱਲੀ, ਉਹ ਵੀ ਝੂਠਾ ਵਾਅਦਾ ਸਿੱਧ ਹੋਇਆ। ਇਹਨਾਂ ਨੇ ਕਿਹਾ ਸੀ ਅਸੀਂ, ਔਰ ਇਸ ਲਈ ਆਈ ਹੈ ਕਿ ਉਸ ਮੈਨੂੰ ਤੇ ਲੱਗਦਾ ਕਿਸੇ ਲਈ ਲੱਗਦਾ ਹੈ ਮੈਨੂੰ ਕਿ ਸੰਜੀਵ ਜੀ ਵੀ ਰਾਤੀ ਪ੍ਰਾਰਥਨਾ ਕਰਦੇ ਹੋਣਗੇ, ਹੇ ਪਰਮਾਤਮਾ ਮੈਨੂੰ ਹਰਵਾ ਦੇ, ਮੇਰੀ ਲੋਕ ਸਭਾ ਰਾਜ ਸਭਾ ਦੀ ਸੀਟ ਤੇ ਗ੍ਰਹਿਣ ਬਣ ਕੇ ਸ਼ਾਇਦ ਕੇਜਰੀਵਾਲ ਆਉਣ ਵਾਲੇ ਨੇ, ਤੇ ਇਸ ਗ੍ਰਹਿਣ ਤੋਂ ਮੈਨੂੰ ਮੁਕਤੀ ਦਵਾ ਦੇ, ਮੈਨੂੰ ਬਚਾ ਦੇ, ਮੈਨੂੰ ਹਰਵਾ ਦੇ, ਜੀਵਨ ਗੁਪਤਾ ਜੀ ਨੂੰ ਜਿਤਾ ਦੇ। ਮੈਂ ਸਹੀ ਕਹਿ ਰਿਹਾ ਕਿ ਉਹਨਾਂ ਦੀ ਤੇ ਬਲੀ ਚੜ ਰਹੀ ਹੈ ਕਿ ਉਹਨਾਂ ਨੂੰ, ਕਿਉਂਕਿ ਬੰਗਲੇ ਵੀ ਖੋਹ ਲਏ ਐਮਪੀਆਂ ਦੇ, ਔਰ ਫਿਰ ਪੰਜਾਬ ਦੇ ਨਾਲ ਐਡਾ ਵੱਡਾ ਧੱਕਾ, ਅੱਸੀ ਪਰਸੈਂਟ ਐਮਪੀ ਬਾਹਰਲੇ, ਸੰਦੀਪ ਪਾਠਕ ਬਾਹਰਲੇ, ਵਿਕਰਮਜੀਤ ਸਾਹਨੀ ਬਾਹਰਲੇ, ਉਸ ਤੋਂ ਬਾਅਦ ਰਾਹੁਲ ਚ ਰਾਘਵ ਚੱਢਾ ਬਾਹਰਲਾ, ਸੰਜੇ ਸਿੰਘ ਬਾਹਰਲਾ, ਔਰ ਅੱਜ ਜਿਹੜੇ ਕੋ ਬਚੇ ਨੇ ਹੁਣ ਇਹ ਸੰਜੀਵ ਦੀ ਬਲੀ ਜਿਹੜੀ ਚੜਨ ਲੱਗੀ ਹੈ। ਸੋ ਪੰਜਾਬ, ਅੱਛਾ ਹੁਣ ਜਿਹੜੀ ਨਕਾਰੀ ਹੋਈ ਭ੍ਰਸ਼ਟਾਚਾਰੀ ਦਿੱਲੀ ਦੀ ਫੌਜ ਹੈ ਉਹ ਸਾਰੀ ਪੰਜਾਬ ਦੇ ਉੱਤੇ ਟੁੱਟ ਪਈ ਹੈ। ਚੇਅਰਮੈਨ ਦਿੱਲੀ ਦੇ ਬਣ ਰਹੇ ਨੇ, ਮੈਂ ਪੁੱਛਣਾ ਚਾਹਨਾ ਕਿ ਪੰਜਾਬ ਦੀ ਜਿਹੜੀ ਉਹਨਾਂ ਦਾ ਖਰਚਾ ਹੈ, ਉਹਨਾਂ ਨੂੰ ਕੋ ਇਹਨਾਂ ਨੇ ਤੇ ਆਜੀਵਨ ਰਾਜਨੀਤੀ ਤੋਂ ਇਹਨਾਂ ਦਾ ਵਿਸ਼ਰਾਮ ਹੋ ਜਾਣਾ ਹੈ, ਵਨਵਾਸ ਹੋ ਜਾਣਾ ਆਮ ਆਦਮੀ ਪਾਰਟੀ ਦਾ, ਪਰ ਪੰਜਾਬ ਦੇ ਭਵਿੱਖ ਦਾ ਖਿਲਵਾੜ ਕਰਤਾ ਇਹਨਾਂ ਨੇ। ਦੀਮਕ ਬਣ ਕੇ ਪੰਜਾਬ ਨੂੰ ਚੱਟ ਗਏ ਨੇ ਔਰ ਬਾਕੀ ਕਸਰ ਇਹਨਾਂ ਨੇ ਆਉਣ ਵਾਲੇ ਇੱਕ ਸਾਲ ਵਿੱਚ ਖਤਮ ਕਰ ਦੇਣੀ ਹੈ। ਸੋ ਅੱਜ ਮੈਂ ਹੋਰ ਫਿਗਰ ਦਿਆਂਗਾ, ਇੱਕੋ ਹੀ ਪਾਰਟੀ ਪੰਜਾਬ ਵਿੱਚ ਵੱਧ ਰਹੀ ਹੈ, ਉਹ ਹੈ ਭਾਰਤੀ ਜਨਤਾ ਪਾਰਟੀ। ਸਾਡਾ ਵੋਟ ਸ਼ੇਅਰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਵਿੱਚ ਅੱਠ ਪਰਸੈਂਟ ਤੋਂ ਉੱਨੀ ਪਰਸੈਂਟ ਵੱਧ ਗਿਆ ਔਰ ਸਾਡਾ ਜਿਹੜੀਆਂ ਸੀਟਾਂ ਅਸੀਂ ਦੋ ਹਜ਼ਾਰ ਬਾਈ 'ਚ ਗੁੰਮਰਾਹ ਪਾਰਟੀ ਦੀ ਗੁੰਮਰਾਹਪੁਰ ਇਲੈਕਸ਼ਨ ਸੀਗਾ, ਸਾਨੂੰ ਦੋ ਵਿਧਾਨ ਸਭਾ ਸੀਟਾਂ ਅਸੀਂ ਜਿੱਤੀਆਂ ਸੀ। ਦੋ ਹਜ਼ਾਰ ਚੌਵੀ ਦੇ ਚੁਣਾਵ ਵਿੱਚ ਤੇਈ ਵਿਧਾਨ ਸਭਾ ਸੀਟਾਂ ਅਸੀਂ ਜਿੱਤ ਲਈਆਂ। ਸੋ ਉਸ ਲਿਹਾਜ਼ ਦੇ ਨਾਲ ਇਹ ਫਿਗਰਸ ਬੋਲ ਰਹੀਆਂ ਕਿ ਭਵਿੱਖ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਵਧਿਆ, ਜਦ ਕਿ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਕੇ ਛੱਬੀ ਪਰਸੈਂਟ ਆ ਗਿਆ। ਜਿਹੜੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਉਹ ਇਕਵੰਜਾ ਹੀ ਰਹਿ ਗਏ, ਅੱਧੇ ਐਮਐਲਏ ਸਾਫ਼ ਹੋ ਗਏ। ਲੋਕ ਸਭਾ ਤੇਰਾਂ ਚੋਂ ਕੇਵਲ ਤਿੰਨ ਸੀਟਾਂ ਜਿਹੜੀਆਂ ਸੀਗੀਆਂ, ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ। ਸੋ ਕਲੀਅਰ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਦਾ ਪਤਨ ਹੋ ਰਿਹਾ, ਪਤਨ ਹੋਏਗਾ। ਔਰ ਇਸ ਜਿਹੜੀ ਮਿਸ ਗਵਰਨੈਂਸ ਕਰਨ ਵਾਲੀ ਪਾਰਟੀ ਹੈ, ਜਿਹਨੇ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ, ਅੱਜ ਆਮ ਆਦਮੀ ਸੁਰੱਖਿਅਤ ਨਹੀਂ ਹੈ। ਅੱਜ ਭਗਵੰਤ ਮਾਨ ਮਾਫੀਆ ਰਾਜ ਦੇ ਅਧੀਨ ਕੰਮ ਕਰ ਰਹੇ ਨੇ, ਡਰੱਗ ਮਾਫੀਆ, ਰੇਤ ਮਾਫੀਆ ਹੋ ਗਿਆ ਔਰ ਗੋਲੀਆਂ ਚੱਲ ਰਹੀਆਂ, ਬੰਬ ਚੱਲ ਰਹੇ ਨੇ, ਬੰਦੂਕਾਂ, ਹਰ ਪਾਸੇ ਜਿਹੜਾ ਹੈ ਮਾਹੌਲ ਖਰਾਬ ਹੋਇਆ ਹੈ। ਤੇ ਤੀਜੇ ਪਾਸੇ ਆ ਗਈ ਭ੍ਰਸ਼ਟਾਚਾਰੀ ਕਾਂਗਰਸ ਪਾਰਟੀ, ਜਿਹਨੂੰ ਕਿ ਲੋਕਾਂ ਨੇ ਅਲਵਿਦਾ ਕਹਿ ਦਿੱਤਾ, ਅਲਵਿਦਾ। ਤੇ ਤੁਸੀਂ ਦੇਖਿਆ ਦੋ ਹਜ਼ਾਰ ਚੌਦਾਂ ਵਿੱਚ ਦਸ਼ਕਾਂ ਬਾਅਦ ਮੋਦੀ ਜੀ ਦੀ ਪੂਰਨ ਬਹੁਮਤ ਦੀ ਸਰਕਾਰ ਬਣੀ ਔਰ ਅੱਜ ਕਾਂਗਰਸ ਪਾਰਟੀ ਉਹ ਹੈ ਜਿਹੜੀ ਦੂਜੇ ਦੀ ਜਿੱਤ ਤੇ ਜਸ਼ਨ ਮਨਾਉਂਦੀ ਹੈ। ਅੱਜ ਚੌਦਾਂ ਤੋਂ ਬਾਅਦ ਅੱਜ ਤੱਕ ਸੌ ਤੋਂ ਵੱਧ ਸੀਟਾਂ ਤੇ ਨਹੀਂ ਪਹੁੰਚ ਸਕੀ ਕਾਂਗਰਸ ਪਾਰਟੀ। ਅੱਜ ਇਹਨਾਂ ਦਾ ਐਸਾ ਨੇਤਾ ਰਾਹੁਲ ਗਾਂਧੀ, ਕਦੀ ਉਹਦੀ ਅੱਖ ਚੱਲ ਜਾਂਦੀ ਹੈ ਲੋਕ ਸਭਾ ਵਿੱਚ, ਕਦੀ ਉਹਦੀ ਜ਼ੁਬਾਨ ਫਿਸਲ ਜਾਂਦੀ ਹੈ, ਕਦੀ ਉਹਨੂੰ ਐਸਾ ਆਕਰੋਸ਼ ਆਉਂਦਾ ਹੈ ਕਿ ਉਹ ਪ੍ਰਧਾਨ ਮੰਤਰੀ ਜੀ ਸੰਵਿਧਾਨਿਕ ਹੈੱਡ ਨੇ ਜਿਹੜੇ, ਉਹਨਾਂ ਤੇ ਝਪਟ ਪੈਂਦਾ ਹੈ, ਜੱਫਾ ਮਾਰਨ ਉਹਨਾਂ ਨੂੰ। ਐਸੇ ਵਿਅਕਤੀ ਨੂੰ ਲੋਕ ਸਭਾ ਦਾ ਨੇਤਾ ਬਣਾਇਆ। ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਆਤੰਕਵਾਦੀਆਂ ਦਾ ਸਮਰਥਨ ਕਰਦੀ ਹੈ। ਅੱਜ ਜਿੱਥੇ ਨਾਰੇ ਲੱਗੇ "ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ", ਉਸ ਨਾਰਿਆਂ ਵਾਲੀ ਜੇਐਨਯੂ ਯੂਨੀਵਰਸਿਟੀ 'ਚ ਸ਼ਾਬਾਸ਼ ਦੇਣ ਕੌਣ ਗਿਆ? ਕਨ੍ਹਈਆ ਕੁਮਾਰ, ਉਹਦੇ ਸਾਥੀ।